ਰੜਕ ਰੜਕ ਕੇ ਮਰਨੇ ਚਾਹੀਦੇ ਇਹੋ ਜਿਹੇ ਬੰਦੇ ਜਿਹੜੇ ਕਿਸੇ ਗਰੀਬ ਦਾ ਹੱਕ ਮਾਰਦੇ ਨੇ।
ਮੈਂ ਬੱਤੀ ਕਿਲੋਮੀਟਰ ਤੋਂ ਆਉਣਾ, ਲੋਪੋ ਕੇ ਚੋਗਾਵਾਂ ਦੇ ਲਾਗੇ ਪਿੰਡ ਮਾਨਾ ਵਾਲਾ। ਸੌ ਰੁਪਏ ਦਾ ਮੇਰਾ ਤੇਲ ਲੱਗਦਾ। ਦੋ ਮਹੀਨੇ ਮੈਨੂੰ ਹੋ ਗਏ ਪੱਲਿਓਂ ਤੇਲ ਬਾਲਣ ਡਿਆ। ਇੱਥੇ ਅਗਰ ਲੋਕਲ ਬੰਦਾ ਵੀ ਆਉਂਦਾ ਹੈ, ਉਹਦਾ ਵੀ ਚਾਲੀ ਰੁਪਏ ਰੋਜ਼ ਦਾ ਕਿਰਾਇਆ, ਵੀ ਆਉਣ ਵੀ ਜਾਣ ਨਾਰਮਲ ਜੀ ਦਸ ਹਜ਼ਾਰ ਰੁਪਏ ਤਨਖਾਹ, ਕਿਸ ਤਰ੍ਹਾਂ ਗੁਜ਼ਾਰਾ ਹੋਏਗਾ?
ਦਿਨ ਤਿਉਹਾਰ ਆ ਰਿਹਾ, ਰੱਖੜੀ ਆ ਰਹੀ ਆ, ਭੈਣਾਂ ਨੂੰ ਬੜੀ ਚਾਅ ਹੁੰਦਾ ਵੀ ਅਸੀਂ ਭੈਣ ਭਰਾਵਾਂ ਰੱਖੜੀ ਬੰਨ੍ਹਣ ਜਾਣਾ ਵਾ। ਫਿਰ ਤੁਹਾਡੇ ਕੀ ਹਾਲਾਤ, ਫਿਰ ਭੈਣਾਂ ਕੀ ਦੱਸੋਗੇ ਵੀ ਭਾਈ ਸਾਨੂੰ ਦੋ ਦੋ ਮਹੀਨੇ ਤਨਖਾਹ ਨਹੀਂ ਮਿਲੀ, ਕੀ ਕਹਿਣਾ ਚਾਹੋਗੇ ਇੱਥੇ?
ਅਸੀਂ ਤਾਂ ਜੀ ਸ਼ਰਮਿੰਦਾ ਹੀ ਹੋ ਸਕਦੇ ਹਾਂ ਘਰ ਦੀ ਫੈਮਿਲੀ ਦੇ ਸਾਹਮਣੇ।
ਵੀ ਸਾਡੇ ਸਿਕਿਉਰਿਟੀ ਗਾਰਡ ਨੇ, ਸਾਡੀਆਂ ਭੈਣਾਂ ਨੇ, ਕਿਹੜੇ ਹਾਲਾਤਾਂ ਵਿੱਚ ਡਿਊਟੀ ਕਰਦੀ, ਕਦੀ ਆ ਕੇ ਤੁਹਾਡੀ ਮੁਸ਼ਕਲਾਂ ਹੀ ਸੁਣੀਆਂ ਨੇ?
ਅਗਰ ਇਹ ਕਿਤੇ ਲੈ ਕੇ ਜਾਣੀਆਂ ਨੁਮਾਇਸ਼ ਤੇ ਹੋਟਲ ਤੇ ਨਹੀਂ ਬਣਾਉਣਾ, ਇਹਨਾਂ ਨੂੰ ਚਲਾਉਣਾ ਹੈ ਤੇ ਅੰਮ੍ਰਿਤਸਰ ਦੇ ਵਿੱਚ ਬੱਸਾਂ ਨਹੀਂ ਚੱਲ ਸਕਦੀਆਂ।
ਦੇਖੋ, ਇੱਕ ਤਾਂ ਸੈਲਰੀਆਂ ਆਉਂਦੀਆਂ ਨੇ, ਉਹਦੇ ਵਿੱਚ ਸਾਡੇ ਜਦੋਂ ਹਾਲਾਤ ਵੀ ਉਹੋ ਜਿਹੇ ਹੋ ਗਏ, ਅਸੀਂ ਤਾਂ ਕੀਤੇ ਨਾ ਕੀਤੇ, ਇਹਨੂੰ ਚੰਗਾ ਗੁਰ- ਬੰਦਾ ਗੁਰਦੁਆਰਾ ਸਾਹਿਬ ਸੇਵਾ ਕਰ ਲੇ, ਸ਼ਾਮ ਨੂੰ ਉਹਨਾਂ ਵੀ ਲਿਫਾਫਾ ਦੇ ਦੇਣਾ, ਜਾਓ ਜੀ ਰੋਟੀ ਖਾ ਲਓ ਜਾ ਕੇ ਘਰੇ ਜਾ ਕੇ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਬੀ ਆਰ ਟੀ ਸੀ ਦੇ ਦਫ਼ਤਰ ਦੀਆਂ, ਜਿੱਥੇ ਕਿ ਅੱਜ ਸਿਕਿਉਰਿਟੀ ਗਾਰਡ ਵੱਲੋਂ ਹੜਤਾਲ ਕੀਤੀ ਗਈ ਆ ਅਤੇ ਉਹਨਾਂ ਦੀ ਕੁਝ ਮੰਗਾਂ ਵੀ ਨੇ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਅ, ਭੈਣ, ਕੀ ਨਾਂ ਤੁਹਾਡਾ, ਕੀ ਮੰਗਾਂ ਕੀ ਨੇ ਤੁਹਾਡੀਆਂ ਅੱਜ?
ਹਾਂਜੀ, ਮੈਂ ਲਵਲੀ ਗਾਰਡ ਬੀ ਆਰ ਟੀ ਐਸ ਵਿੱਚ ਗਾਰਡ ਦੀ ਜੌਬ ਕਰਦੀ ਹਾਂ ਤੇ ਸਾਡੀਆਂ ਮੰਗਾਂ ਇਹ ਹੈ, ਤਿੰਨ ਸਾਲ ਤੋਂ ਸਾਡਾ ਏਰੀਅਲ ਨਹੀਂ ਪਾਇਆ ਗਿਆ ਔਰ ਸਾਡੀਆਂ ਤਨਖਾਹਾਂ ਜਿਹੜੀਆਂ ਵਾ, ਦੋ ਮਹੀਨੇ ਤੋਂ ਸਾਡੀਆਂ ਤਨਖਾਹਾਂ ਨਹੀਂ ਆ ਰਹੀਆਂ ਤੇ ਅਸੀਂ ਅੱਜ ਆਪਣੇ ਡਿਪੂ ਆਏ ਹਾਂ ਸਾਡੇ ਏਰੀਅਲ ਔਰ ਤਨਖਾਹਾਂ ਦੇ ਅਕੋਰਡਿੰਗ।
ਮੈਨੂੰ ਇਸ ਤੋਂ ਵੀ ਤਨਖਾਹਾਂ ਨਾ ਦੇਣ ਦਾ ਕਾਰਨ ਕੀ ਆ, ਕੀ ਦੱਸਦੇ ਕੀ ਨੇ? ਹਰ ਮਹੀਨੇ ਲੋਕਾਂ ਨੂੰ ਤਨਖਾਹਾਂ ਮਿਲਣੀ ਚਾਹੀਦੀਆਂ ਨੇ, ਪਰਿਵਾਰ ਕਿੱਥੇ ਚੱਲਦਾ ਵਾ ਤੇ ਤੁਹਾਡੀ ਦੋ ਦੋ ਮਹੀਨੇ ਤਨਖਾਹਾਂ ਰੋਕ ਕੇ ਬੈਠੇ ਨੇ, ਕੀ ਕਾਰਨ ਕੀ ਹੈ? ਕਿ ਪੁੱਛਿਆ ਨਹੀਂ ਤੁਸੀਂ ਆਪਣਾ?
ਤਨਖਾਹਾਂ ਜਦੋਂ ਵੀ ਅਸੀਂ ਇਹਨਾਂ ਕੋਲ ਜਾਂਦੇ ਹਾਂ, ਸਾਨੂੰ ਬਜਟ ਦਾ ਹੀ ਇਹ ਕਹਿੰਦੇ ਆ ਕਿ ਬਜਟ ਨਹੀਂ ਆਇਆ, ਬਜਟ ਨਹੀਂ ਆਇਆ, ਤਾਂ ਕਰਕੇ ਤਨਖਾਹਾਂ ਨਹੀਂ ਪੈ ਰਹੀਆਂ। ਤੇ ਅਸੀਂ ਕਈ ਵਾਰੀ ਡਿਪੂ ਵੀ ਪੁੱਛ ਕੇ ਆ- ਆਏ ਆ, ਹਰ ਇੱਕ ਨੂੰ ਪੁੱਛਦੇ ਆ, ਪਰ ਇਹੋ ਹੀ ਕਿ ਬਜਟ ਜਦੋਂ ਆਏਗਾ ਤੁਹਾਡੀਆਂ ਤਨਖਾਹਾਂ ਪੈ। ਚਲੋ ਉਹ ਤੇ ਤਨਖਾਹਾਂ ਜਿਹੜੀਆਂ ਬਜਟ ਦੇ ਉੱਤੇ, ਪਰ ਜਿਹੜਾ ਤਿੰਨ ਸਾਲ ਤੋਂ ਸਾਡਾ ਏਰੀਅਲ ਚੱਲਦਾ ਆ ਰਿਹਾ ਹੈ ਤੇ ਅਸੀਂ ਉਹਦੇ ਤੇ ਜੇ ਗੱਲ ਕਰਦੇ ਆ ਤੇ ਸਾਨੂੰ ਉਹਦੇ ਤੇ ਵੀ ਕੋਈ ਜਵਾਬ ਨਹੀਂ ਮਿਲਦਾ।
ਮੈਨੂੰ ਇਹ ਦੱਸੋ ਵੀ ਤਨਖਾਹਾਂ ਤੁਹਾਡੀ ਇਕੱਲੀ ਗਾਰਡਾਂ ਦੀ ਰੋਕੀਆਂ ਕਿ ਜਾਂ ਹੋਰ ਵੀ ਬਾਕੀ ਦੇ ਸਟਾਫ ਹੈ ਉਹਨਾਂ ਦੀਆਂ ਰੋਕੀਆਂ ਨੇ?
ਨਹੀਂ, ਅ, ਸਾਡੀਆਂ ਕੱਲੀਆਂ ਗਾਰਡਾਂ ਦੇ ਸਾਰੇ ਸਟਾਫ ਦੀਆਂ ਤਨਖਾਹਾਂ, ਅੰਦਰ ਜਿਹੜਾ ਸਟਾਫ ਹੈ ਸਾਡਾ ਡਿਪੂ, ਉਹਨਾਂ ਦੀਆਂ ਵੀ ਤਨਖਾਹਾਂ ਹੈ ਜਿਹੜੀਆਂ ਰੁਕੀਆਂ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਫਿਰ ਪਰਿਵਾਰ ਕਿਸ ਤਰ੍ਹਾਂ ਚੱਲਦਾ, ਮੁਸ਼ਕਲ ਕੀ ਆ ਰਹੀ ਹੈ, ਫਿਰ ਕਿਸ ਤਰ੍ਹਾਂ ਘਰ ਦੀ ਰੋਜੀ ਰੋਟੀ ਚੱਲਦੀ ਹੈ ਜੇਕਰ ਦੋ ਦੋ ਮਹੀਨੇ ਤਨਖਾਹ ਨਹੀਂ ਕਰਦੀ ਮਿਲਦੀ ਤੁਹਾਨੂੰ?
ਵੇਖੋ ਜੀ, ਪਰਿਵਾਰ ਨੂੰ ਚਲਾਉਣਾ ਤੇ ਬਹੁਤ ਔਖਾ ਵਾ। ਅਸੀਂ ਸੜਕਾਂ ਤੇ ਆ ਔਰ ਨੌਕਰੀ ਕਰਨ ਦੇ ਆ, ਆਪਣਾ ਡਿਊਟੀਆਂ ਇਮਾਨਦਾਰੀ ਨਾਲ ਭੁਗਤਾਉਂਦੇ ਆ ਤੇ ਜਦੋਂ ਘਰ ਜਾਈਦਾ, ਬੱਚੇ ਫੋਨ ਵੇਖਦੇ ਆ ਕਿ ਮੈਸੇਜ ਆਇਆ ਨਹੀਂ ਆ ਤਨਖਾਹਾਂ ਦਾ। ਜਿਵੇਂ ਕਿ ਮੈਂ ਰੈਂਟ ਤੇ ਰਹਿੰਦੀ ਆ ਤੇ ਮੈਨੂੰ ਆਪਣਾ ਕਿਰਾਇਆ ਵੀ ਦੇਣਾ ਪੈਂਦਾ ਵਾ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇ ਵੇਖੋ, ਲੇਡੀਜ਼ ਦੇ ਲਈ ਤੇ ਬਹੁਤਾ ਹੀ ਔਖਾ ਵਾ ਨਾ, ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਔਖਾ ਹੁੰਦਾ ਵਾ।
ਮੈਨੂੰ ਇਹ ਦੱਸੋ ਵੀ ਕਿੰਨੇ ਘੰਟੇ ਡਿਊਟੀ ਕਰਦੇ ਹੋ, ਕਿੰਨੇ ਡਿਊਟੀ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਕਦੀ ਘਰੋਂ ਨਿਕਲੇ ਸੀ ਕਦੀ ਇਸ ਤਰ੍ਹਾਂ ਕਿ ਮਜਬੂਰੀ ਜਿਹੜੀ ਆ ਬੰਦੇ ਨੂੰ ਇਸ ਤਰ੍ਹਾਂ ਕੰਮ ਕਰਾਉਣਾ ਸ਼ੁਰੂ ਕਰ ਦਿੰਦੀ ਆ?
ਨਹੀਂ ਜੀ, ਘਰੋਂ ਤੇ ਨਹੀਂ ਸੀ ਨਿਕਲੇ। ਹਸਬੈਂਡ ਦੀ ਡੈਥ ਤੋਂ ਬਾਅਦ ਹੁਣ ਇੱਥੇ ਜੌਬ ਕਰਨੀ ਪੈਂਦੀ ਆ। ਐਕਚੁਅਲ ਕਦੀ ਘਰੋਂ ਨਹੀਂ ਸੀ ਬਾਹਰ ਨਿਕਲੇ, ਸਾਨੂੰ ਤੇ ਪਤਾ ਨਹੀਂ ਸੀ ਡਿਊਟੀਆਂ ਹੁੰਦੀਆਂ ਕੀ ਹੈ। ਪਰ ਕਰੋਨਾ ਦੇ ਵਿੱਚ ਉਹਨਾਂ ਦੀ ਡੈਥ ਹੋਈ, ਘਰ-ਬਾਰ ਸਭ ਵਿਕ ਗਿਆ ਉਹਨਾਂ ਦੇ ਉੱਤੇ, ਸਾਰਾ ਹੀ ਪੈਸਾ ਜੋ ਸੀ ਉਹਨਾਂ ਦੇ ਉੱਤੇ ਲਾਉਣਾ ਪਿਆ ਸਾਨੂੰ। ਔਰ ਉਸ ਤੋਂ ਬਾਅਦ ਮੁਸ਼ਕਲਾਂ ਤੇ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ, ਪਰ ਜਿਵੇਂ ਸੜਕ ਤੇ ਇੱਕ ਔਰਤ ਦਾ ਬਹਿਣਾ ਕਹਿੰਦੇ ਬਹੁਤ ਔਖਾ ਵਾ, ਪਰ ਅਸੀਂ ਬਹਿੰਦੇ ਹਾਂ ਤੇ ਡਿਊਟੀਆਂ ਕ- ਉੱਥੇ ਇਮ- ਇਮਾਨਦਾਰੀ ਦੇ ਨਾਲ ਕਰਦੇ ਹਾਂ। ਨਾ ਪੱਖਾ, ਨਾ ਪਾਣੀ, ਨਾ ਬਾਥਰੂਮ। ਕਦੀ ਕਿਸੇ ਹਸਪੀਟਲ 'ਚ ਬਾਥਰੂਮ ਜਾਈਦਾ, ਕਦੀ ਕਿਸੇ ਉੱਥੇ ਪੈਟਰੋਲ ਪੰਪ ਤੇ ਬਾਥਰੂਮ ਜਾਈਦਾ ਵਾ, ਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਵਾ। ਬਸ ਇਸ ਕਰਕੇ ਕਿ ਅਸੀਂ ਆਪਣਾ ਪਰਿਵਾਰ ਪਾਲਣਾ ਵਾ ਉਸ ਤਨਖਾਹ ਦੇ ਨਾਲ, ਤੇ ਜਦੋਂ ਤਨਖਾਹਾਂ ਨਾ ਆਉਣਗੀਆਂ ਫਿਰ ਦਿਲ ਟੁੱਟ ਜਾਂਦਾ।
ਪਰ ਕੀ ਲੱਗਦਾ ਨਹੀਂ, ਇੰਨੀ ਮਜਬੂਰੀ ਤੁਸੀਂ ਕਰਦੇ ਹੋ, ਡਿਊਟੀ ਕਰਦੇ ਹੋ, ਤੁਹਾਨੂੰ ਕਦੀ ਤੁਹਾਡੇ ਉੱਚ ਅਧਿਕਾਰੀਆਂ ਨੇ ਕਦੀ ਆ ਕੇ ਤੁਹਾਡੀ ਸਾਰ ਤੱਕ ਨਹੀਂ ਲਈ ਵੀ ਸਾਡੇ ਸਿਕਿਉਰਿਟੀ ਗਾਰਡ ਨੇ, ਸਾਡੀਆਂ ਭੈਣਾਂ ਨੇ ਕਿਹੜੇ ਹਾਲਾਤਾਂ ਵਿੱਚ ਡਿਊਟੀ ਕਰਦੀ, ਕਦੀ ਆ ਕੇ ਤੁਹਾਡੀ ਮੁਸ਼ਕਲਾਂ ਨਹੀਂ ਸੁਣੀਆਂ ਨੇ?
ਸਰ, ਮੁਸ਼ਕਲਾਂ ਸੁਣਨਾ ਬਹੁਤ ਦੂਰ ਦੀ ਗੱਲ ਹੈ। ਉਹਨਾਂ ਨੂੰ ਸਾਡੀਆਂ ਮੁਸ਼ਕਲਾਂ ਦਾ ਪਤਾ ਹੀ ਹੈ, ਕਿਉਂਕਿ ਜਿਸ ਤਰ੍ਹਾਂ ਅਸੀਂ ਉੱਥੇ ਨੌਕਰੀ ਕਰਨ ਦੇ ਆ, ਸਾਰਿਆਂ ਨੂੰ ਸਾਡੀਆਂ ਮੁਸ਼ਕਲਾਂ ਦੇ ਬਾਰੇ ਪਤਾ ਵਾ। ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਅੱਜ ਇੱਥੇ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਵਾ, ਰੋਸ ਪ੍ਰਦਰਸ਼ਨ ਕੀਤਾ ਗਿਆ ਡਿਪੂ 'ਚ, ਕੀ ਤੁਹਾਨੂੰ ਉੱਚ ਅਧਿਕਾਰੀਆਂ ਨੇ ਕੀ ਆਸ਼ਵਾਸਨ ਦਵਾਇਆ ਵਾ, ਕੀ ਮੰਗਾਂ ਤੁਹਾਡੀਆਂ ਮੰਨੀਆਂ ਤੱਕ?
ਹਜੇ ਤੇ ਉਹਨਾਂ ਨੇ ਤਿੰਨ ਵਜੇ ਦਾ ਟਾਈਮ ਦਿੱਤਾ ਹੈ ਕਿ ਤਿੰਨ ਵਜੇ ਤੁਹਾਨੂੰ ਸਭ ਪਤਾ ਚੱਲੇਗਾ, ਕਲੀਅਰ ਹੋਏਗਾ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਤਿੰਨ ਵਜੇ ਤੋਂ ਬਾਅਦ ਤੁਹਾਡੀ ਰਣਨੀਤੀ ਕੀ ਹੋਊਗੀ, ਅਗਲੀ ਕੀ ਰਣਨੀਤੀ ਰੱਖੀ ਹੋਊ ਤੁਹਾਡੀ?
ਅਸੀਂ ਜੇ ਸ- ਸਾਡੀਆਂ ਗੱਲਾਂ ਨਾ ਮੰਨੀਆਂ ਗਈਆਂ ਫਿਰ ਅਸੀਂ ਧਰਨਾ ਦੇਵਾਂਗੇ।
ਧਰਨਾ ਦਾ।
ਹਾਂਜੀ।
ਠੀਕ ਹੈ। ਸਰਦਾਰ ਜੀ, ਤੁਹਾਡਾ ਕੀ ਨਾਂ ਆ, ਕਿੰਨੇ ਚਿਰ ਤੋਂ ਡਿਊਟੀ ਕਰਦੇ ਆ ਰਹੇ ਹੋ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ, ਚਾਰ ਸਾਲ ਤੋਂ ਮੈਂ ਡਿਊਟੀ ਕਰ ਰਿਹਾ ਸਰ ਜੀ।
ਹੂੰ ਭਾਜੀ, ਅੱਛਾ,
ਚਾਰ ਸਾਲ ਤੋਂ ਮੈਂ ਡਿਊਟੀ ਕਰ ਰਿਹਾ ਮੈਟਰੋ 'ਚ।
ਕਿੱਥੇ ਕਰ ਰਹੇ ਡਿਊਟੀ, ਕਾਹਦੀ?
ਇਹ ਇਹ ਸਿਕਿਉਰਿਟੀ ਗਾਰਡ ਦੀ।
ਸਿਕਿਉਰਿਟੀ ਗਾਰਡ ਦੀ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਚਾਰ ਸਾਲਾਂ ਵਿੱਚ ਅੱਜ ਕੀ ਹਾਲਾਤ ਬਣ ਗਏ ਨੇ ਤੁਹਾਡੇ? ਸੌ ਦੋ ਸੌ ਜਿਹੜਾ ਅਸੀਂ ਦੇਖਿਆ EMPLOYEE ਸਾਰੇ ਧਰਨਾ ਪ੍ਰਦਰਸ਼ਨ ਲਾ ਰਹੇ ਨੇ, ਕੀ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ?
ਮੁਸ਼ਕਲ ਸਰ ਜੀ, ਦੋ ਮਹੀਨੇ ਸੈਲਰੀ ਪੈਂਡਿੰਗ ਹੈ, ਤਿੰਨ ਸਾਲ ਦਾ ਏਰੀਅਲ ਪੈਂਡਿੰਗ ਹੈ। ਮਿਸਟਰ ਅਜੇ ਸ਼ਰਮਾ ਜਿਹੜਾ ਸਾਡਾ ਮੈਨੇਜਰ ਸੀ, ਜਦੋਂ ਵੀ ਬੰਦੇ ਇਕੱਠੇ ਹੁੰਦੇ ਸੀ ਏਰੀਅਲ ਦੀ ਗੱਲ ਕਰਨ ਵਾਸਤੇ, ਉਦੋਂ ਇੱਕ ਮੈਸੇਜ ਪਾ ਦੇਣਾ ਕਿ ਵੇਟ ਕਰੋ, ਮਾਰਚ ਛੱਬੀ ਤੱਕ ਮੇਰਾ ਕੰਟਰੈਕਟ ਆ, ਸਾਰਿਆਂ ਨੂੰ ਹਿਸਾਬ ਕਿਤਾਬ ਬਰਾਬਰ ਮਿਲੂਗਾ।
ਉਹ ਇੱਧਰ ਧਿਆਨ ਦਿਓ ਯਾਰ।
ਤਾਂ ਹੁਣ ਉਹਨਾਂ ਨੇ ਹੁਣ ਉਹਨਾਂ ਨੇ ਕਹਿ ਤਾ ਕਿ ਦੋ ਮਹੀਨੇ ਹੋ ਗਏ ਮੈਨੂੰ, ਮੈਂ ਰਿਜ਼ਾਈਨ ਦੇ ਦਿੱਤਾ। ਜਦ ਤੁਸੀਂ ਦੋ ਮਹੀਨੇ ਰਿਜ਼ਾਈਨ ਤਾਂ ਤੁਸੀਂ ਦੋ ਮਹੀਨੇ ਸਾਨੂੰ ਏਰੀਅਲ ਨਹੀਂ ਦਿਓ, ਅਸੀਂ ਤੁਹਾਨੂੰ ਛੱਡਿਆ, ਪਰ ਜਦ ਤੱਕ ਤੁਸੀਂ ਮੌਜੂਦ ਜੇ ਤੁਹਾਡਾ ਕੰਮ ਹੈ ਸਾਨੂੰ ਕਲੀਅਰੈਂਸ ਦੇਣੀ, ਸਾਨੂੰ ਰਿਜ਼ਾਈਨ ਸਾਡਾ ਏਰੀਅਲ ਤੇ ਪਵਾ ਕੇ ਜਾਓ।
ਹੁਣ ਜਦੋਂ ਜਵਾਬ ਨਹੀਂ ਹੈਗਾ ਤੇ ਰਿਜ਼ਾਈਨ ਦੇ ਰਹੇ ਨੇ।
ਸੈਲਰੀਆਂ ਤਾਂ ਹੁਣ ਜਿਹੜਾ ਮੌਜੂਦ ਹੋਏਗਾ ਉਹਨੂੰ ਅਸੀਂ ਪੁੱਛਾਂਗੇ ਭਾਈ ਸਾਡੀਆਂ ਸੈਲਰੀਆਂ ਪਾਓ। ਸਰ ਜੀ, ਮੈਂ ਬੱਤੀ ਕਿਲੋਮੀਟਰ ਤੋਂ ਆਉਣਾ,
ਜਦੋਂ ਇਹਨਾਂ ਕੋਲ
ਬੱਲੇ, ਕਿਹੜੀ ਗੱਲ?
ਸੌ ਲੋਪੋ ਕੇ ਚਗਾਵਾਂ ਦੇ ਲਾਗੇ ਪਿੰਡ ਮਾਨਾ ਵਾਲਾ, ਸੌ ਰੁਪਏ ਦਾ ਮੇਰਾ ਤੇਲ ਲੱਗਦਾ, ਦੋ ਮਹੀਨੇ ਮੈਨੂੰ ਹੋ ਗਏ ਪੱਲਿਓਂ ਤੇਲ ਬਾਲਣ ਡਿਆ। ਇੱਥੇ ਅਗਰ ਲੋਕਲ ਬੰਦਾ ਵੀ ਆਉਂਦਾ ਹੈ, ਉਹਦਾ ਵੀ ਚਾਲੀ ਰੁਪਏ ਰੋਜ਼ ਦਾ ਕਿਰਾਇਆ, ਵੀ ਆਉਣ ਵੀ ਜਾਣ ਨਾਰਮਲ। ਸਰ ਜੀ, ਦਸ ਹਜ਼ਾਰ ਰੁਪਏ ਤਨਖਾਹ, ਕਿਸ ਤਰ੍ਹਾਂ ਗੁਜ਼ਾਰਾ ਹੋਏਗਾ? ਇਹ ਸਰਕਾਰ ਨੇ ਸਾਨੂੰ
ਪਰ ਮੈਨੂੰ ਇਸ ਵੀ ਹਾਲਾਤ ਕੀ ਹੋ ਗਏ ਨੇ, ਸਰਕਾਰਾਂ ਦੇ ਬੜੇ ਦਾਅਵੇ ਕਰ ਰਹੀ ਆ ਵੀ ਅਸੀਂ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਆ, ਸਾਡੇ ਪੰਜਾਬ ਵਿੱਚ ਨੌਕਰੀਆਂ ਬੜੀਆਂ ਵਾ, ਕੀ ਇਹ ਸਰਕਾਰਾਂ ਨੂੰ ਜਵਾਬ ਦੋਗੇ?
ਬਿਲਕੁਲ ਜੀ, ਇਹ ਬੱਸਾਂ ਸਾਹਮਣੇ ਖਲੋਤੀਆਂ ਸਟਾਰਟ ਕਰ ਕਰ ਬਾਹਰ ਦੀ ਕੰਪਨੀ ਆ ਕੇ ਵੇਖਣ ਡਈ ਇਹਨਾਂ ਨੂੰ ਲੈ ਕੇ ਜਾਣ ਵਾਸਤੇ। ਅਗਰ ਇਹ ਕਿਤੇ ਲੈ ਕੇ ਜਾਣੀਆਂ, ਨੁਮਾਇਸ਼ ਤੇ ਹੋਟਲ ਤੇ ਨਹੀਂ ਬਣਾਉਣਾ, ਇਹਨਾਂ ਨੂੰ ਚਲਾਉਣਾ ਹੈ, ਤੇ ਅੰਮ੍ਰਿਤਸਰ ਦੇ ਵਿੱਚ ਬੱਸਾਂ ਨਹੀਂ ਚੱਲ ਸਕਦੀਆਂ। ਸਰਕਾਰ ਦੀ ਇਹ ਤੋਂ ਵੱਧ ਆਪਾਂ ਵਾਹ ਵਾਹ ਕੀ ਕਰ ਸਕਦੇ ਹਾਂ?
ਕਿੱਥੇ ਜਾ ਰਹੀਆਂ ਨੇ ਬੱਸਾਂ, ਕਿਹੜੀ ਕੰਪਨੀ ਲੈ ਕੇ ਜਾ ਰਹੀ ਹੈ, ਕਿੱਥੇ ਲੈ ਕੇ ਜਾ ਰਹੀ ਹੈ?
ਕੋਈ ਕੰਪਨੀ ਆਈ ਉਹ ਸਟਾਰਟ ਕਰ ਕਰ ਵੇਖਣ ਡਿਆ, ਸਾਹਮਣੇ ਤੁਸੀਂ ਵੇਖ ਸਕਦੇ ਜੇ, ਇਹਨਾਂ ਨੂੰ ਕਿਤੇ ਲੈ ਕੇ ਜਾਣਗੇ ਲੁਧਿਆਣਾ, ਜਲੰਧਰ ਵਗੈਰਾ।
ਠੀਕ ਹੈ ਭਾਈ, ਤੁਹਾਡੀ ਕੀ ਮੁਸ਼ਕਲਾਂ ਨੇ? ਕਿੰਨੇ ਭੈਣ ਭਰਾ ਨੇ ਸਿਕਿਉਰਿਟੀ ਗਾਰਡ ਜਿਹੜੇ ਖੜੇ ਨੇ ਸਾਰੇ ਇੱਥੇ ਆ ਕੇ?
ਸਾਡਾ ਜੀ ਟੋਟਲ ਜਿਹੜਾ ਵਾ ਸੱਤ ਅੱਠ ਸੌ ਜਿਹੜਾ ਸਟਾਫ ਆ, ਉਹਨਾਂ ਨੂੰ ਪਰੇਸ਼ਾਨੀ ਵੇਖੋ, ਦੋ ਮਹੀਨੇ ਹੋ ਗਏ ਸੈਲਰੀ ਨਹੀਂ ਆਈ। ਅਗਰ ਜਦੋਂ ਕੋਈ ਘਰੋਂ ਗਰੀਬ ਜੇ ਕੋਈ ਮਤਲਬ ਮਜਬੂਰੀ ਨਾਲ ਨਿਕਲਦਾ ਨਾ, ਜੇ ਭੈਣਾਂ ਨਿਕਲੀਆਂ ਸਵੇਰ ਦੀ ਛੇ ਵਜੇ ਦੀਆਂ ਨਿਕਲੀਆਂ ਤੇ ਦੋ ਵਜੇ ਉਹਨਾਂ ਘਰ ਨੂੰ ਜਾਣਾ, ਜਾਂ ਅਸੀਂ ਦੋ ਵਜੇ ਨਿਕਲਦੇ ਹਾਂ ਤੇ ਸ਼ਾਮੀ ਮਤਲਬ ਕਿ ਰਾਤ ਨੂੰ ਅਸੀਂ ਦਸ ਵਜੇ ਜਾਂਦੇ ਹਾਂ, ਤੇ ਰਾਤੀ ਵੀ ਬੰਦੇ ਆ ਕੇ ਇੱਥੇ ਇਕੱਲਾ ਇਕੱਲਾ ਸੌਂਦਾ ਜੀ। ਠੀਕ ਆ ਕਿ ਇੰਨੀ ਮਜਬੂਰੀ ਆ ਸਾਨੂੰ ਕਿ ਅਸੀਂ ਕੰਮ ਕਰਨ ਲਈ ਆਉਂਦੇ ਆ, ਜੇ ਸਾਨੂੰ ਕੰਮ ਦੇ ਬਦਲੇ ਸਾਨੂੰ ਮਿਹਨਤਾਨਾ ਨਹੀਂ ਮਿਲੂਗਾ ਤੇ ਅਸੀਂ ਕੀ ਕਰਾਂਗੇ ਦੱਸੋ? ਦੋ ਮੰਥ ਹੋ ਗਏ ਆ, ਸੈਲਰੀ ਨਹੀਂ ਮਿਲੀ, ਤਿੰਨ ਸਾਲ ਤੋਂ ਸਾਡਾ ਏਰੀਅਰ ਪੈਂਡਿੰਗ ਆ, ਤੇ ਅਸੀਂ ਕਹੀਏ ਤੇ ਕਿਹਨੂੰ ਕਹੀਏ? ਹੁਣ ਇੱਥੇ ਵੇਖੋ ਸੱਠ ਜਾਂ ਲੱਖ ਰੁਪਈਆ ਜਿਹੜਾ ਵਾ ਬਜਟ ਪਾਸ ਹੋਇਆ, ਜਦੋਂ ਪਤਾ ਲੱਗਾ ਸਾਨੂੰ, ਉਹ ਸੱਠ ਲੱਖ ਦੇ ਵਿੱਚੋਂ ਇਹਨਾਂ ਦੀਆਂ ਸੈਲਰੀਆਂ ਪੂਰੀਆਂ ਹੋਣਗੀਆਂ ਜਾਂ ਸਾਡੇ ਹੱਕ ਮਿਲਣਗੇ? ਅਗਰ ਜੇ ਇਹ ਸਾਡੀਆਂ ਸੈਲਰੀਆਂ ਪੂਰੀਆਂ ਨਹੀਂ ਪਾਉਂਦੇ, ਸਾਡੇ ਨਾਲ ਪਾਰਸ਼ੈਲਿਟੀ ਕਰਦੇ ਆ, ਤਾਂ ਅਸੀਂ ਪੁਰਜ਼ੋਰ ਧਰਨਾ ਲਗਾਵਾਂਗੇ, ਐਲਬਰਟ ਚੌਂਕ ਜਾਮ ਕਰਾਂਗੇ ਜਿੰਨਾ ਤੱਕ ਸਾਡੇ ਹੱਕ ਨਹੀਂ ਮਿਲਦੇ। ਅਸੀਂ
ਪਰ ਮੈਨੂੰ ਇਸ ਤੋਂ ਵੀ ਦਿਨ ਤਿਉਹਾਰ ਆ ਰਿਹਾ, ਰੱਖੜੀ ਆ ਰਹੀ ਆ, ਭੈਣਾਂ ਨੂੰ ਬੜੀ ਚਾਅ ਹੁੰਦਾ ਵੀ ਅਸੀਂ ਭੈਣ ਭਰਾਵਾਂ ਰੱਖੜੀ ਬੰਨ੍ਹਣ ਜਾਣਾ ਵਾ, ਫਿਰ ਤੁਹਾਡੇ ਕੀ ਹਾਲਾਤ, ਫਿਰ ਭੈਣਾਂ ਕੀ ਦੱਸੋਗੇ ਵੀ ਭਾਈ ਸਾਨੂੰ ਦੋ ਦੋ ਮਹੀਨੇ ਤਨਖਾਹ ਨਹੀਂ ਮਿਲੀ, ਕੀ ਕਹਿਣਾ ਚਾਹੋਗੇ ਇੱਥੇ?
ਅਸੀਂ ਤਾਂ ਜੀ ਸ਼ਰਮਿੰਦਾ ਹੀ ਹੋ ਸਕਦੇ ਹਾਂ ਘਰ ਦੀ ਫੈਮਿਲੀ ਦੇ ਸਾਹਮਣੇ। ਦੇਖੋ, ਇੱਕ ਤਾਂ ਸੈਲਰੀਆਂ ਆਉਂਦੀਆਂ ਨੇ, ਉਹਦੇ ਵਿੱਚ ਸਾਡੇ ਜਦੋਂ ਹਾਲਾਤ ਵੀ ਉਹੋ ਜਿਹੇ ਹੋ ਗਏ, ਅਸੀਂ ਤਾਂ ਕੀਤੇ ਨਾ ਕੀਤੇ, ਇਹਨੂੰ ਚੰਗਾ ਗੁਰ ਬੰਦਾ ਗੁਰਦੁਆਰਾ ਸਾਹਿਬ ਸੇਵਾ ਕਰ ਲੇ, ਸ਼ਾਮ ਨੂੰ ਉਹਨਾਂ ਵੀ ਲਿਫਾਫਾ ਦੇ ਦੇਣਾ, ਜਾਓ ਜੀ ਰੋਟੀ ਖਾ ਲਓ ਜਾ ਕੇ ਘਰੇ ਜਾ ਕੇ। ਕੀ ਕਰੀਏ, ਅਸੀਂ ਬਹੁਤ ਪਰੇਸ਼ਾਨ ਆ ਸਰ।
ਮੈਨੂੰ ਇਸ ਤੋਂ ਵੀ ਹੁਣ ਕੋਈ ਆਇਆ ਸੀ ਉੱਚ ਅਧਿਕਾਰੀ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਕੀ ਉਹਨਾਂ ਨੇ ਤੁਹਾਨੂੰ ਆਸ਼ਵਾਸਨ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਜੀ ਤਿੰਨ ਵਜੇ ਤੱਕ ਆ ਕੇ, ਅਸੀਂ ਕਮਿਸ਼ਨਰ ਸਾਹਿਬ ਕੋਲ ਚੱਲੇ ਹਾਂ, ਤਿੰਨ ਵਜੇ ਤੱਕ ਆ ਕੇ ਤੇ ਤੁਹਾਨੂੰ ਜੋ ਵੀ ਤੁਹਾਡੀਆਂ ਪ੍ਰੋਬਲਮਾਂ ਸੁਣਾਂਗੇ। ਇੱਥੇ ਸਾਨੂੰ ਅੱਜ ਨਹੀਂ ਕਿਹਾ, ਇਹ ਸਾਨੂੰ ਜਦੋਂ ਤੱਕ ਜਦੋਂ ਦੀ ਮੈਟਰੋ ਚਾਲੂ ਹੋਈ ਹੈ ਸਾਨੂੰ ਕਹਿੰਦੇ ਹੀ ਆ ਰਹੇ ਆ ਮਿੱਠੀਆਂ ਗੋਲੀਆਂ, ਅੱਜ ਕਰਾਂਗੇ ਕੱਲ੍ਹ ਕਰਾਂਗੇ, ਸਾਡਾ ਮਸਲਾ ਹੱਲ ਨਹੀਂ ਜੇ ਹੁੰਦਾ।
ਪਰ ਮੈਨੂੰ ਇਸ ਤੋਂ ਵੀ ਇੱਥੇ ਇਲਜ਼ਾਮ ਵੀ ਬੜੇ ਲਾਏ ਗਏ ਨੇ ਵੀ ਸਿਕਿਉਰਿਟੀ ਗਾਰਡ ਦੀ ਡਿਊਟੀ ਵਾਸਤੇ ਵੀਹ ਵੀਹ ਹਜ਼ਾਰ ਰੁਪਏ ਦਿੱਤੇ ਗਏ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ?
ਸੱਚਾਈ ਜੀ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ ਵਾਂ ਕਿ ਇਹ ਬਠਿੰਡਾ ਜੇ ਇੱਕ ਨਿਊਜ਼ ਚੈਨਲ ਆ, ਉਹਨਾਂ ਨੇ ਵੀ ਇਹ ਖਬਰ ਦਿੱਤੀ ਆ ਕਿ ਐਸ ਐਮ ਐਸ ਕੰਪਨੀ ਵੱਲੋਂ ਰਿਸ਼ਵਤ ਲਈ ਗਈ ਆ। ਠੀਕ ਆ ਜੀ, ਜੇ ਅਸੀਂ ਇਲਜ਼ਾਮ ਲਗਾ ਰਹੇ ਹਾਂ ਤੇ ਅਸੀਂ ਬਠਿੰਡਾ ਦੇ ਵਿੱਚ ਸਾਡਾ ਕੋਈ ਕੰਟੈਕਟ ਨਹੀਂ ਆ, ਉੱਥੇ ਪੰਜਾਬ ਗ੍ਰਾਮੀਣ ਬੈਂਕ ਹੈ, ਉਹਨਾਂ ਕੋਲੋਂ ਵੀ ਇਹਨਾਂ ਨੇ ਰਿਸ਼ਵਤ ਲਈ ਆ, ਉਹਨਾਂ ਨੇ ਵੀ ਧਰਨੇ ਲਗਾਏ ਨੇ ਤੇ ਉਹਨਾਂ ਨੇ ਵੀ ਮਤਲਬ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਵਿਖਾਇਆ ਵਾ। ਇਸ ਦੇ ਨਾਲ ਨਾਲ ਇੱਕ ਯੂਨੀਵਰਸਿਟੀ ਦਬੁਰਜੀ ਆ, ਹਾਂਜੀ ਦਬੁਰਜੀ ਯੂਨੀਵਰਸਿਟੀ ਆ, ਉੱਥੇ ਇਹਨਾਂ ਨੇ ਮਤਲਬ ਕਿ ਕੰਟਰੈਕਟ ਲਿਆ ਸੀਗਾ, ਹਾਲੇ ਉਹ ਸਾਈਨ ਨਹੀਂ ਸੀਗੇ ਹੋਏ, ਤੇ ਉੱਥੇ ਵੀ ਇਹਨਾਂ ਨੇ ਵੀਹ ਵੀਹ ਹਜ਼ਾਰ 'ਚ ਬੰਦਾ ਰੱਖਣ ਦਾ ਪਰ ਮੰਥ ਦੋ ਹਜ਼ਾਰ ਰੁਪਈਆ ਕੀਤਾ ਸੀਗਾ ਜੀ, ਕਿ ਹਰ ਸੈਲਰੀ 'ਚੋਂ ਤੁਹਾਡਾ ਦੋ ਹਜ਼ਾਰ ਲਵਾਂਗੇ। ਉੱਥੋਂ ਦੀ ਮੈਨੇਜਮੈਂਟ ਨੂੰ ਜਦੋਂ ਪਤਾ ਲੱਗਾ, ਉਸ ਮੈਨੇਜਮੈਂਟ ਨੇ ਇਹਨਾਂ ਨੂੰ ਠੇਕਾ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਕਿ ਰਿਸ਼ਵਤਖੋਰ ਬੰਦੇ ਨੇ। ਤੇ ਜਦੋਂ ਉਹਨਾਂ ਦੇ ਬੰਦੇ ਹਟ ਕੇ ਦੁਬਾਰਾ ਇੱਥੇ ਆਏ, ਕਿਉਂਕਿ ਇੱਥੋਂ ਹੀ ਛੱਡ ਕੇ ਜਦੋਂ ਮੈਟਰੋ ਬੰਦ ਹੋ ਗਈਆਂ ਸੀ ਉਹ ਗਏ ਸੀਗੇ ਕੰਮ ਲਈ, ਤੇ ਉੱਥੋਂ ਫਿਰ ਉਹਨਾਂ ਨੂੰ ਵੀ ਜੋ ਇਹਨੇ ਮੈਂ ਆਪਣਾ ਸਟਾਫ ਰੱਖਿਆ ਸੀ, ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਤੁਹਾਡੇ ਰੱਖੇ ਹੋਏ ਐਸ ਐਮ ਐਸ ਦੇ ਜਿਹੜੇ ਅਜੇ ਸ਼ਰਮਾ ਦੇ ਬੰਦੇ ਉਹ ਅਸੀਂ ਨਹੀਂ ਰੱਖ ਸਕਦੇ।
ਪਰ ਕੀ ਲੱਗਦਾ ਨਹੀਂ ਵੀ ਜਿਹੜਾ ਬੰਦਾ ਕਰਪਟ ਆ, ਜਿਹੜਾ ਕਰਪਸ਼ਨ ਕਰਦਾ, ਜਿਹੜਾ ਵਿਚਾਰਿਆਂ ਲੋਕਾਂ ਕੋਲ ਵੀਹ ਵੀਹ ਹਜ਼ਾਰ ਰੁਪਏ ਪੈਸੇ ਲੈਂਦਾ, ਇਹੋ ਜਿਹੇ ਅਫਸਰ ਨੂੰ ਕੱਢਣਾ ਚਾਹੀਦਾ, ਉੱਤੇ ਕਾਰਵਾਈ ਹੋਣੀ ਚਾਹੀਦੀ ਆ?
ਸਰ ਕਾਰਵਾਈ ਮੈਂ ਤੇ ਨਾ ਉੱਤੇ ਵਿਜੀਲੈਂਸ ਸੀਆਈਡੀ ਇਨਕੁਆਇਰੀ ਕਰਵਾਓ। ਜੇ ਮਜੀਠੀਆ ਸਾਹਿਬ ਤੇ ਕਰਵਾ ਸਕਦੇ ਤੇ ਇਹਨਾਂ ਤੇ ਕਿਉਂ ਨਹੀਂ ਆਪਾਂ ਕਰਵਾ ਸਕਦੇ? ਇਹ ਆਮ ਬੰਦਾ ਸੀਗਾ ਸਾਡੇ ਵਾਂਗੂ ਜਦੋਂ ਇੱਥੇ ਆਇਆ ਸੀਗਾ ਮੈਟਰੋ 'ਚ, ਉਸ ਤੋਂ ਬਾਅਦ ਕਾਰਾਂ ਗੱਡੀਆਂ ਵਾਲੇ ਇਹ ਹੋ ਗਏ ਨੇ, ਫਿਰ ਪ੍ਰਾਪਰਟੀ ਵੀ ਇਹਨਾਂ ਨੇ ਕਾਫੀ ਬਣਾ ਲਈ ਨੇ।
ਲੱਗਦਾ ਨਹੀਂ ਗਰੀਬ ਬੰਦਾ ਗਰੀਬ ਹੁੰਦਾ ਜਾਂਦਾ ਦਿਨ ਦਿਨ ਤੇ ਅਮੀਰ ਬੰਦਾ ਦਿਨ ਅਮੀਰ ਹੁੰਦਾ ਜਾਂਦਾ ਵਾ?
ਇਹ ਤਾਂ ਸੱਚ ਆ ਜੀ, ਜਿਹੜਾ ਬੰਦਾ ਅਮੀਰ ਉਹ ਅਮੀਰ ਕਿਉਂ ਹੋ ਰਿਹਾ ਵਾ? ਉਹਨੂੰ ਗਰੀਬ ਨੂੰ ਦਬਾਇਆ ਜਾ ਰਿਹਾ, ਉਹਦਾ ਹੱਕ ਮਾਰਿਆ ਜਾ ਰਿਹਾ ਵਾ, ਉਹਦਾ ਹੱਕ ਉਹਦੇ ਢਿੱਡ ਚੋਂ ਕੱਢ ਕੇ ਆਪਣੇ ਮਤਲਬ ਬੱਚਿਆਂ ਦੇ ਢਿੱਡ 'ਚ ਪਾਇਆ ਜਾ ਰਿਹਾ। ਅਸੀਂ ਤੇ ਆਨੇ ਵਾਂ ਕਿ ਇਹੋ ਜਿਹੇ ਬੰਦੇ ਨੂੰ ਕੋਹੜ ਪੈਣਾ ਚਾਹੀਦਾ, ਰੜਕ ਰੜਕ ਕੇ ਮਰਨੇ ਚਾਹੀਦੇ ਇਹੋ ਜਿਹੇ ਬੰਦੇ ਜਿਹੜੇ ਕਿਸੇ ਗਰੀਬ ਦਾ ਹੱਕ ਮਾਰਦੇ ਨੇ।
ਮੈਨੂੰ ਇਸ ਵੀ ਪਰਿਵਾਰ, ਜਿਵੇਂ ਹੁਣ ਮੈਂ ਅੱਗੇ ਗੱਲ- ਗੱਲ ਕੀਤੀ, ਤਿਉਹਾਰ ਆ ਰਹੇ ਨੇ, ਕ- ਅਗਾਂਹ ਬੱਚੇ ਵੀ ਤੁਹਾਡੇ ਕੋਲ ਪੈਸੇ ਮੰਗਦੇ ਹੋਣਗੇ ਵੀ ਪਾਪਾ ਅਸੀਂ ਬਾਜ਼ਾਰ ਜਾਣਾ ਵਾ ਜਾਂ ਪੈਸੇ ਚਾਹੀਦੇ ਆ, ਜਾਂ ਗੱਲ ਕਰੀਏ ਸਕੂਲ ਦੇ ਫੀਸਾਂ ਤੱਕ, ਕਿਤਾਬਾਂ ਤੱਕ, ਘਰ ਦਾ ਰਾਸ਼ਨ ਤੱਕ, ਕਿਸ ਤਰ੍ਹਾਂ ਇੰਤਜ਼ਾਮ ਕਰਦੇ ਸਾਰਾ ਫਿਰ ਤੁਸੀਂ?
ਸਰ, ਅਸੀਂ ਮੈਂਟਲੀ ਤੌਰ ਤੇ ਇੰਨੇ ਕੁ ਅਪਸੈਟ ਆ ਕਿ ਸਾਨੂੰ ਕੁਝ ਨਹੀਂ ਸਮਝ ਲੱਗ ਰਹੀ ਕਿ ਕੀ ਕਰੀਏ, ਸਾਨੂੰ ਕੁਝ ਵੀ ਸਮਝ ਨਹੀਂ ਲੱਗ ਰਹੀ। ਇਸੇ ਵਜ੍ਹਾ ਨਾਲ ਸਾਡਾ ਇੱਕ ਸਿਕਿਉਰਿਟੀ ਗਾਰਡ ਸੀਗਾ, ਉਹ ਵੀ ਪਰੇਸ਼ਾਨ ਰਹਿੰਦਾ ਸੀ, ਉਹਦਾ ਐਕਸੀਡੈਂਟ ਹੋਇਆ ਵਾ ਇਸ ਟਾਈਮ, ਚਲੋ ਦੁਨੀਆ ਤੇ ਨਹੀਂ ਹੈਗਾ। ਉਹ ਵੀ ਸਾਡੇ ਨਾਲ ਇੱਥੇ, ਮੈਂ ਡਿਪੂ 'ਚ ਡਿਊਟੀ ਕਰਦਾ ਰਿਹਾ, ਮੈਂ ਇੱਕ ਦੂਜੇ ਨੂੰ ਮਿਲਦੇ ਰਹੇ ਆ। ਮਤਲਬ ਕਿ ਇੰਨੇ ਕੁ ਪਰੇਸ਼ਾਨ ਹੈ ਨਾ ਅਸੀਂ, ਸਾਨੂੰ ਕੋਈ ਵੀ ਸਾਡਾ ਹੱਲ ਨਹੀਂ ਜੇ ਲੱਭ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਬਹੁਤ ਪਰੇਸ਼ਾਨ ਨੇ, ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀ ਕਰਾਂਗੇ। ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ ਅੱਜ ਉਹਨਾਂ ਨੇ ਅ, ਤਾਲਾ ਜਿਹੜਾ ਮਾਰ ਦਿੱਤਾ ਗਿਆ ਵਾ ਗੇਟ ਨੂੰ, ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਦੇਖਣਾ ਹੋਵੇਗਾ ਵੀ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਆਉਂਦਾ, ਕਦੋਂ ਆਉਂਦਾ ਤੇ ਉਸ ਤੇ ਜਿਹੜਾ ਵਾ ਅ, ਉਹਨਾਂ ਤੇ ਕ- ਕੀ ਮੰਗ ਕੀਤੀ ਜਾਊਗੀ, ਕਿਉਂਕਿ ਇਹਨਾਂ ਦੀਆਂ ਮੰਗਾਂ ਵੀ ਬਿਲਕੁਲ ਜਾਇਜ਼ ਨੇ। ਦੋ ਦੋ ਮਹੀਨੇ ਹੋ ਗਏ ਤਨਖਾਹ ਤੱਕ ਨਹੀਂ ਮਿਲੀ, ਖਰਚਾ ਕਿਸ ਤਰ੍ਹਾਂ ਚੱਲਣਾ, ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਨਾ, ਬੜੇ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਆ। ਪਰ ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਜਾਂ ਇਹਨਾਂ ਦੇ ਅਧਿਕਾਰੀਆਂ ਦੀ ਕਦੋਂ ਜਾਗ ਖੁੱਲਦੀ ਆ ਤੇ ਕਦੋਂ ਇਹਨਾਂ ਨੂੰ ਆਸ਼ਵਾਸਨ ਦਵਾਉਂਦੇ ਨੇ ਵੀ ਤਨਖਾਹਾਂ ਕਦੋਂ ਮਿਲਣਗੀਆਂ, ਇਹ ਹੁਣ ਸਮਾਂ ਦੱਸੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।